ਅੱਜ ਰਾਜਪਾ ਦੇ ਭਵਲਪੁਰ ਭਵਨ ਵਿੱਚ ਸ਼ਾਮ ਸੁੰਦਰ ਵਤਵਾ ਦੀ ਅਗਵਾਈ ਵਿੱਚ ਭਵਲਪੁਰ ਸਮਾਜ ਦੀ ਇੱਕ ਅਹਿਮ ਮੀਟਿੰਗ ਰੱਖੀ ਗਈ ਜਿਸ ਵਿੱਚ ਸਾਰੀ ਪੰਚਾਇਤਾਂ ਦੇ ਮੁਖੀ ਅਤੇ ਹੋਰ ਵੀ ਭਵਲਪੁਰ ਸਮਾਜ ਦੇ ਲੋਕ ਉਪਸਥਿਤ ਹੋਏ ਆਓ ਵੇਖੋ ਇਸ ਦੌਰਾਨ ਕੀ ਕਹਿਣਾ ਸੀ ਭਵਲਪੁਰ ਸਮਾਜ ਦੇ ਆਗੂਆਂ ਦਾ ਰਾਜਪੁਰਾ ਤੋਂ ਪੱਤਰਕਾਰ ਤਰੁਣ ਸ਼ਰਮਾ ਦੀ ਖਾਸ ਰਿਪੋਰਟ ਮੈਂ ਸਾਰੇ ਪਰਿਵਾਰਾਂ ਦਾ ਧੰਨਵਾਦ ਮੈਂ ਸੇਖਣ ਦੇ ਜਾਂ ਤੁਹਾਨੂੰ ਬਾਲਪੁਰ ਦੇ ਫੋਟੋ ਨੂੰ ਹੋਵੇ ਕੋਈ ਸਮਝ ਰੋਜ਼ ਨਹੀਂ ਹੋਣੀ ਹੈ ਉਹਨਾਂ ਜਿਹਾ ਕਿਹਾ ਹੈ ਅਮਰ ਕੋ ਸਮਾਜ ਇਕੱਠਾ ਹੋਇਆ ਕਿਉਂ ਇਕੱਠਾ ਹੋਇਆ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਮੀਡੀਆ ਦਾ ਕਿ ਜਿਹੜਾ ਤੁਸੀਂ ਇੱਥੇ ਸਾਡੇ ਇੱਕ ਬੋਲ ਤੇ ਆਇਓ ਬਹੁਤ ਵਧੀਆ ਤੁਸੀਂ ਕੁਐਸਚਨ ਕੀਤਾ ਹੈ ਕਿ ਤੁਸੀਂ ਬਾਲਪੁਰ ਸਮਾਜ ਕਿਉਂ ਇਕੱਠਾ ਕੀਤਾ ਹੈ ਕਿਉਂਕਿ ਜਿਹੜਾ ਬਾਲਪੁਰ ਸਮਾਜ ਹੈ ਬਹੁਤ ਇਮਾਨਦਾਰ ਮਿਹਨਤ ਕਰ ਤੇ ਸੁਲਝ ਜਾਵੇ ਕਿਉਂਕਿ ਇਹ ਕਿਸੇ ਦੀ ਕੱਟਬੁਤਲੀ ਨਹੀਂ ਹੈ ਇਹ ਜਿਹੜਾ ਸਮਾਜ ਹੈ ਸਾਰਿਆਂ ਦੇ ਵਿੱਚਰਦਾ ਹੈ ਜਾਂ ਉਹ ਆਮ ਆਦਮੀ ਪਾਰਟੀ ਹੋਵੇ ਉਹ ਕਾਂਗਰਸ ਪਾਰਟੀ ਹੋਵੇ ਅਕਾਲੀ ਦਲ ਹੋਵੇ ਤੇ ਭਾਜਪਾ ਹੋਵੇ ਇਹ ਕਿਸੇ ਇੱਕ ਦਾ ਮੋਤਾਜ ਨਹੀਂ ਹੈ ਇਸ ਕਰਕੇ ਕੁਝ ਲੋਗ ਚੰਦ ਦਿਨਾਂ ਤੋਂ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਉਹ ਇਹ ਕਹਿੰਦੇ ਸੀ ਕਿ ਅਸੀਂ ਬਹੁਲਪੁਰ ਦੇ ਠੇਕੇਦਾਰ ਆ ਹਾਂ ਇਸ ਕਰਕੇ ਸਾਨੂੰ ਇਹ ਅੱਜ ਜਿਹੜਾ ਕਰਨਾ ਪਿਆ ਕਿ ਬਹੁਲਪੁਰ ਸਮਾਜ ਕਿਸੇ ਦੀ ਇੱਕ ਉਹ ਕੋਟ ਦੇ ਵਿੱਚ ਨਹੀਂ ਹੈ ਉਹ ਸਭ ਪਾਰਟੀਆਂ ਦਾ ਸਭ ਦਾ ਸਤਿਕਾਰ ਕਰਦਾ ਹੈ ਜਿਹੜੀ ਮੀਟਿੰਗ ਰੱਖੀ ਗਈ ਹੈ ਜਿਸ ਵਿੱਚ ਇਧਰ ਤੋਰ ਤੇ ਜਿਹੜਾ ਜਗਦੀਸ਼ ਜੱਗਾ ਹੀ ਨੂੰ ਉਹਨਾਂ ਬਾਰੇ ਗੱਲ ਕੀਤੀ ਜਾ ਰਹੀ ਹੈ ਉਹਨਾਂ ਕਰਕੇ ਮੀਟਿੰਗ ਕੀਤੀ ਸੀ ਨਹੀਂ ਉਹਨਾਂ ਕਰਕੇ ਨਹੀਂ ਇਹ ਬਾਲਪੁਰ ਸਮਾਜ ਦੇ ਕਿਉਂਕਿ ਅਸੀਂ ਬਹੁਤ ਤਹਿਮਤ ਉਹ ਜਿਹੜਾ ਹੈ ਨਾ ਇਹ ਮੀਟਿੰਗਾਂ ਕਰਦੇ ਆ ਰਹੇ ਸੀਗੇ ਕਿਉਂਕਿ ਇੱਕ ਬੰਦੇ ਕਰਕੇ ਸਾਡੇ ਸਮਾਜ ਨੂੰ ਇਸ ਦੀ ਬਦੌਲਤ ਕਿਉਂਕਿ ਮਹਾਰਾਸ਼ਟਰ ਭਾਰਤ ਦੇ ਬਹੁਤ ਬਹੁਤ ਮਹਾਂਸੰਗ ਦੇ ਵਿੱਚ ਵੀ ਇਸ ਬੰਦੇ ਦੀ ਕਰਕੇ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਰਾਜਪੁਰੇ ਵਿੱਚ ਵੀ ਐਸੇ ਇਕੱਲੇ ਬੰਦੇ ਦੀ ਨਲਾਕੀ ਕਰਕੇ ਸਾਡੇ ਬਹੁਲਪੁਰ ਨੂੰ ਬਹੁਤ ਨਮੋਸ਼ੀ ਦੇਖਣੀ ਪੈਂਦੀ ਹੈ ਸਰ ਤੁਸੀਂ ਅੱਜ ਏਕਤਾ ਦਾ ਮੈਸੇਜ ਦੇ ਰਹੇ ਹੋ ਪਹਿਲਾਂ ਵੀ ਕਈ ਲੋਕਾਂ ਨੇ ਬਹੁਲਪੁਰ ਸਮਾਜ ਨੂੰ ਇਕ ਕਰਨ ਲਈ ਕਈ ਉਪਰਾਲੇ ਕੀਤੇ ਜਿੱਦਾਂ ਕ੍ਰਿਸ਼ਨ ਕੁਮਾਰ ਕੋਕਰੇਜਾ ਜੀ ਉਹ ਵੀ ਅੱਜ ਨਹੀਂ ਨਜ਼ਰ ਆਏ ਤਰਨੂ ਖੁਰਾਨਾ ਜੀ ਰਾਜਪੁਰਾਨਾ ਜੀ ਦੀ ਫੋਟੋ ਪਿੱਛੇ ਲੱਗੀ ਵੀ ਹੈ ਉਹ ਵੀ ਅੱਜਿੱਥੇ ਨਜ਼ਰ ਨਹੀਂ ਆਏ ਉਹਦਾ ਕੀ ਕਾਰਨ ਹੈ ਉਹਦਾ ਕਾਰਨ ਇਹ ਹੁੰਦਾ ਦੇਖੋ ਸ਼ਾਰਟ ਟਾਈਮ ਦੇ ਵਿੱਚ ਕਈ ਵਾਰੀ ਅਗਲਾ ਇਹ ਸੋਚਦਾ ਹੈ ਕਿ ਇਹ ਆਮ ਆਦਮੀ ਪਾਰਟੀ ਦੇ ਨੇ ਜਦ ਕਿ ਐਸਾ ਕੁਝ ਨਹੀਂ ਹੈ ਮੈਸੇਜ ਸਾਰੇ ਨੂੰ ਲਾਇਆ ਗਿਆ ਹੈ ਔਰ ਤੁਹਾਨੂੰ ਯਾਦ ਹੈ ਪ੍ਰਦੀਪ ਜੀ ਅੱਜ ਤੋਂ 3 ਸਾਲ ਪਹਿਲਾਂ ਵੀ ਜਦੋਂ ਆਪਾਂ ਜਿਹੜਾ ਪਹਿਲਾਂ ਦੁਰਗਾ ਮੰਦਰ ਮੀਟਿੰਗ ਕੀਤੀ ਬਾਲਪੁਰੀ ਭਵਨ ਦੇ ਵਿੱਚ ਕੀਤੀ ਉਹਦੇ ਵਿੱਚ ਕਾਂਗਰਸ ਪਾਰਟੀ ਦੇ ਆਮ ਆਦਮੀ ਪਾਰਟੀ ਤੋਂ ਉਸ ਟਾਈਮ ਅਸ਼ੋਕ ਕਰੋੜਾ ਜੀ ਸੀਗੇ ਜਿਹੜਾ ਬੌਸਸਰਸ ਵਾ ਉਹ ਵੀ ਆਏ ਹੋਏ ਸੀਗੇ ਤਾਂ ਸਾਡਾ ਜਿਹੜਾ ਬਹੁਤ ਸਮਾਜ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਸਾਰੇ ਪਾਰਟੀਆਂ ਦੇ ਵਿੱਚ ਹੁੰਦਾ ਹੈ ਅਸੀਂ ਸਾਰੇ ਇੱਕ ਹੈ ਐਸਾ ਕੁਝ ਨਹੀਂ ਪੱਤਾ ਜੀ ਤੁਸੀਂ ਕਹਿੰਦੇ ਕਿ ਭਾਰਤੀ ਬਾਲਪੁਰੀ ਬਰਾਦਰੀ ਨੂੰ ਨੁਕਸਾਨ ਹੋਇਆ ਉਹਨਾਂ ਕਰਕੇ ਤੇ ਇੰਨਾ ਵੱਡਾ ਉਹਦਾ ਕਿਉਂ ਦਿੱਤਾ ਹੋਇਆ ਉਹਨੂੰ ਹਾਂ ਜੀ ਇਨਾ ਬੜਾ ਹੌਦਾਂ ਕਿਉਂ ਦਿੱਤਾ ਜੱਟ ਜੀ ਇਸ ਵਾਰ ਜਿਹੜਾ ਕਿਹੜਾ ਹੌਦਾਂ ਦਿੱਤਾ ਹੋਇਆ ਹੈ ਜੀ ਉਹ ਪੰਜਾਬ ਉਹ ਜ਼ਬਰਦਸਤੀ ਸੁਣੋ ਮੈਂ ਤੁਹਾਨੂੰ ਦੱਸਦਾ ਕਈ ਵਾਰੀ ਅਸੀਂ ਹੁੰਦੇ ਨੇ ਉਹ ਜਿਹੜਾ ਹੈ ਉਹਦਾ ਸ਼ਪਾਰਸ਼ ਹੀ ਲਿਆ ਗਿਆ ਹੈ ਜੇ ਲੋਕਾਂ ਦੀ ਹੁੰਦੀ ਨਾ ਲੋਕਾਂ ਦਾ ਹੀ ਨਹੀਂ ਚੁਣਿਆ ਗਿਆ ਜਦ ਕਿ ਜਦੋਂ ਉੱਥੇ ਕਿਹਾ ਹੋਇਆ ਉਹ ਕਹਿੰਦੇ ਜੀ ਇੱਕ ਜਿੰਨੇ ਸੰਸਥਾਾਂ માં ਸਾਡੇ ਬਹੁਪੁਰ ਸਮਾਜ ਦੇ ਹੁੰਦਿਆਂ ਨੇ ਉਹਦਾ ਪ੍ਰਤੀਨਿਧੀ ਬਣ ਕੇ ਜਿਹੜਾ ਹੈ ਉਹਦੇ ਵਿੱਚ ਜਾਂਦਾ ਜਦੋਂ ਉਹਨੂੰ ਮੈਂਬਰ ਬਣਾਇਆ ਗਿਆ ਤਾਂ ਅਸੀਂ ਕੁਐਸਚਨ ਕਿਹਾ ਬੇ ਰਾਜਪੁਰੇ ਦੀ ਖੁਸ਼ੀ ਐਸੀ ਪੰਚਾਇਤ ਦਾ ਮੈਂਬਰ ਹੀ ਨਹੀਂ ਐ ਤੇ ਇਹਨੂੰ ਮੈਂ ਭਈ ਉਹਨੇ ਪਤਾ ਕੀ ਜਵਾਬ ਦਿੱਤਾ ਇਹ ਜੀ ਪਟਿਆਲੇ ਤੋਂ ਅਸੀਂ ਲਿਆ ਬੜੇ ਖੁਸ਼ ਦੁੱਖ ਦੀ ਗੱਲ ਹੋਈ ਕਿ ਰਾਏਪੁਰੇ ਦਾ ਮੈਂਬਰ ਹੋਵੇ ਆਪਣੇ ਆਪ ਨੂੰ ਲੀਡਰ ਕਹਾਂਦਾ ਹੋਵੇ ਔਰ ਜਾ ਕੇ ਪਟਿਆਲੇ ਤੋਂ ਮੈਂਬਰ ਬਣੇ ਜੇ ਰਾਸ਼ਟਰੀ ਪ੍ਰਧਾਨ ਗਿਆਨ ਸਿੰਘ ਚੰਦ ਟਟਰੀਆ ਜਿਹਦੀ ਗੱਲ ਕੀਤੀ ਜਾਵੇ ਸੱਚਾ ਉਹ ਵੀ ਜਿਹੜੇ ਹੈ ਜ਼ਬਰਦਸਤੀ ਪ੍ਰਧਾਨ ਬਣਾਏ ਗਏ ਹੋ ਤੁਸੀਂ ਜਦੋਂ ਦਿੱਲੀ ਬਣੇ ਸੀਗੇ ਉਹ ਸਾਰਿਆਂ ਦੇ ਬਾਈਟ ਦੇਖੀ ਸੀਗੀ ਕਿ ਕਿਹੜੇ ਹਾਲਾਤਾਂ 'ਚ ਉਹ ਬਣੇ ਨੇ ਉਹ ਬਾਈਟ ਤੁਸੀਂ ਵੀ ਚਲਾਈ ਸੀਗੀ ਸਾਰੇ ਨੇ ਚਲਾਈ ਹੈ ਮੈਡੀਕਲ ਸੁਨ ਬਿਆਨ ਚਨ ਕਟਾਰੀਆ ਤੇ ਜਗਦੀਸ਼ ਕੁਮਾਰ ਜੱਗਾ ਦੇ ਕਰਕੇ ਜਿਹੜੀ ਆਪਣੀ ਇੱਕ ਬਰਿੰਦਾਵਨ ਦੇ ਵਿੱਚ ਸ਼ੁਰੂ ਹੋਈ ਧਰਮਸ਼ਾਲਾ ਪੈਸੇ ਵੀ ਇਕੱਠੇ ਕੀਤੇ ਗਏ ਹੈ ਉਸ ਤੋਂ ਪਹਿਲਾਂ ਜਦ ਹੋਰ ਪ੍ਰਦਾਨ ਸੀਗੇ ਜਦ ਡਾਬੜੋ ਪ੍ਰਾਪਤੀ ਪਹਿਲਾ ਇਹ ਗੱਲ ਦਾ ਤੁਹਾਡਾ ਮੈਂ ਕਲੀਅਰ ਕਰ ਦਣਾ ਹੈ ਪਹਿਲੀ ਗੱਲ ਜਿਹੜੇ ਬਰਿੰਦਾਵਨ ਦੇ ਵਿੱਚ ਧਰਮਸ਼ਾਲਾ ਬਣ ਰਹੀ ਹੈ ਉਹਦੇ ਵਿੱਚ ਭਾਰਤੀ ਬਹੁਲਪੁਰ ਮਹਾਸੰਗ ਦਾ ਜ਼ੀਰੋ ਵੀ ਯੋਗਦਾਨ ਨਹੀਂ ਹੈ ਉਹ ਪਟਿਆਲੇ ਵਾਲਿਆਂ ਦਾ ਆਪਣਾ ਟਰਸਟ ਹੈ ਉਹ ਟਰਸਟ ਵਾਲੇ ਉਹ ਜਿਹੜਾ ਹੈ ਧਰਮਸ਼ਾਲਾ ਬਣਾ ਰਹੇ ਨੇ ਉਹਦੇ ਜਿਹਨੇ ਦਾ ਕੀ ਰੋਲ ਹੈ ਜੀ ਦੋਸਤੋ ਕਿਹਾ ਜਾ ਰਿਹਾ ਨਹੀਂ ਨਹੀਂ ਐ ਤਾਂ ਹੁਣ ਮੈਂ ਕੀ ਦਗਾ ਵੀ ਮੈਂ ਬਣਵਾ ਰਿਹਾ ਮੇਰੇ ਕਹਿਣਾ ਵੜੂਗਾ ਤੁਸੀਂ ਜਾ ਕੇ ਪੁੱਛੋ ਕਿ ਉਹ ٹرسٹ ਹੈ ਕਿ ਨਹੀਂ ਉਹਦੇ ਯਸ਼ ਜਿਹੜਾ ਹੈ ਕੱਕੜ ਜੀ ਉਹਦੇ ਪ੍ਰਧਾਨ ਨੇ ਉਹਨਾਂ ਨੂੰ ਪੁੱਛ ਲਓ ਕਿ ਇਹ ਤੁਹਾਡੀ ਬਾਲਪੁਰ ਮਹਾਸੰਗ ਦੇ ਥਰੂ ਬਣਾ ਰਹੇ ਹੋ ਕਿ ਜਿਹੜਾ ਹੈ ਟਰਸਟ ਹੈ ਉਹਦੇ ਥੂ ਬਣਾ ਰਹੇ ਹੋ ਮਤਲਬ ਜੀ ਸਵਾਲ ਇਹ ਹੈਗਾ ਕਿ ਤੁਸੀਂ ਕਿਹਾ ਕਿ ਸ਼ੋਰਟ ਟਾਈਮ 'ਚ ਅਸੀਂ ਇਹ ਪ੍ਰੋਗਰਾਮ ਰੱਖਿਆ ਹੈ ਹਾਂ ਜੀ ਕਿ ਮਤਲਬ ਇੰਨਾ ਕਹ ਤੁਹਾਨੂੰ ਜ਼ਰੂਰੀ ਹੋ ਗਈ ਸੀ ਕਿ ਵੀ ਮਤਲਬ ਜੱਗਾ ਜੀ 2-3 ਦਿਨ ਤੋਂ ਲਗਾਤਾਰ ਲਾਈਵ ਆ ਰਹੇ ਆ ਕਦੇ ਬਣਾ ਧਰਨਾ ਲਾ ਰਹੇ ਆ ਉਸ ਤੋਂ ਬਾਅਦ ਤੁਹਾਨੂੰ ਇੱਕਦਮ ਅਚਾਨਕ ਲੋੜ ਪੈ ਗਈ ਕਿ ਵੀ ਅੱਜ ਹੀ ਸਾਰਿਆਂ ਨੂੰ ਇਕੱਠਾ ਕਰਨਾ ਅੱਜ ਨਹੀਂ ਹੈਗਾ ਦੇਖੋ ਉਹ 15-20 ਦਿਨਾਂ ਤੋਂ ਆਪਣਾ ਡਬਲ ਵਜਾ ਰਿਹਾ ਸਾਨੂੰ ਕੋਈ ਦਿੱਕਤ ਨਹੀਂ ਮਜਾ ਕਿਉਂਕਿ ਵੀ ਰੋਦੇ ਦਾ ਕੰਮ ਹੈ ਡਬਲ ਵਜਾਣਾ ਵਜਾਣਗੇ ਜਦ ਤੁਸੀਂ ਸਮਾਜ ਨੂੰ ਇਕੱਠਾ ਹੀ ਕਰਨਾ ਚਾਹ ਰਹੇ ਹੋ ਤੁਸੀਂ ਇਨੀਸ਼ੀਏਟਿਵ ਇਕੱਠਾ ਕਰਨਾ ਚਾਹ ਰਹੇ ਹੋ ਸੁਣੋ ਦੇਖੋ ਸ਼ੁਰੂਆਤ ਤਾਂ ਉਸ ਤੋਂ ਤਾਂ ਲੈ ਕੇ ਆਓ ਸੰਦੀਪ ਜੀ ਪardeep ਜੀ ਪਹਿਲਾਂ ਚੰਦ ਲੋਕਾਂ ਤੋਂ ਹੀ ਸ਼ੁਰੂਆਤ ਹੁੰਦੀ ਹੈ ਕਿ ਪਹਿਲਾਂ ਸ਼ਹਿਰ ਨਹੀਂ ਇਕੱਠਾ ਹੋ ਜੇਗਾ ਜਦੋਂ ਅੱਜ ਤੁਸੀਂ ਦੇਖਿਆ 930 ਬੰਦਾ ਜਿਹੜਾ ਹੈ ਉਹ ਪਤਵੰਤੇ ਸੱਜਣ ਸੀਗੇ ਉਹਨਾਂ ਦੀ ਸ਼ੁਰੂਆਤ ਤੋਂ ਹੀ ਅੱਗੇ ਜਿਹੜਾ ਜੁੜੇਗਾ ਨਾ ਕਿ ਪਹਿਲੇ ਆਪਾਂ ਸ਼ਹਿਰ ਇਕੱਠਾ ਕਰਾਂਗੇ ਅੱਜ ਜਿਹੜੀ ਮੀਟਿੰਗ ਲੱਗੀ ਜਿਆ ਕਿਹੜੇ ਕਿਹੜੇ ਬਲਕ ਸਮਾਜ ਦੇ ਮੁੱਖ ਆਗੂ ਆ ਪੰਚਾਇਤੀ ਮੁੱਖੀ ਪਹੁੰਚੇ ਨੇ ਹਾਂ ਸਾਰੇ ਪੰਚਾਇਤਾਂ ਦੇ ਇੱਥੇ ਜਿਹੜੇ ਮੁੱਖੀ ਪਹੁੰਚੇ ਨੇ ਚੰਦ ਲੋਕਾਂ ਨੂੰ ਛੱਡ ਕੇ ਦੇਖੋ ਕਈਆਂ ਦੇ ਕਈ ਮੈਸੇਜ ਨਹੀਂ ਪਹੁੰਚਿਆ ਕੋਈ ਹੁਣ ਜਿਹੜਾ ਦਹਿਲ ਮੁੱਖੀ ਸੀ ਕਿ ਕੋਈ ਬ ਤਾਂ ਆਪਣੇ ਆਪਣੀ ਜਿਹੜਾ ਜਾਇਦ ਕੇ तकरीबन ਜਿਹੜਾ ਜਿਹੜੀਆਂ ਜਿੰਨੀਆਂ ਵੱਡੀਆਂ ਪੰਚਾਇਤਾਂ ਨੇ ਦੇਖੋ ਖਾਨਪੁਰ ਪੰਚਾਇਤ ਸਭ ਤੋਂ ਵੱਡੀ ਪੰਚਾਇਤ ਹੈ ਅਮਿੰਦਾ ਪੰਚਾਇਤ ਸਭ ਤੋਂ ਵੱਡੀ ਪੰਚਾਇਤ ਹੈ ਰਾਜ ਜਿਵੇਂ ਸਾਰੇ ਜਿਹੜੇ ਵੱਡੇ ਪੰਚਾਇਤਾਂ ਸਾਰੇ ਮੁਖੀ ਆਏ ਬਬਾ ਜੀ ਜਿਹੜਾ ਬਾਤੀਏ ਬਾਦਪੁਰ ਹੈਗਾ ਆਪਣਾ ਬਣਿਆ ਹੋਇਆ ਰਾਸ਼ਟਰੀ ਹੈ ਤੇ ਆਪਾਂ ਉਸ ਪਲੇਟਫਾਰਮ ਤੇ ਵੀ ਸਭ ਨੂੰ ਇਕੱਠਾ ਕਰ ਸਕਦੇ ਸੀਗੇ ਇੱਕ ਅਲੱਗ ਪਲੇਟਫਾਰਮ ਹਾਂ ਪਰ ਇੱਕ ਬੰਦੇ ਦੀ ਨਲਾਕੀ ਕਰਕੇ ਦੇਖੋ ਮੈਂ ਕੀ ਦੱਸਾਂ ਇਹ ਸਾਡੇ ਰਾਜ ਖਰਾਨੇ ਵੀ ਕਹਿੰਦੇ ਹੁੰਦੇ ਸੀਗੇ ਕਹਿੰਦਾ ਜਦੋਂ ਬੰਦੇ ਨੂੰ ਕਿਸੇ ਉਂਗਲ ਤੇ ਕੈਂਸਰ ਹੋ ਜਾਏ ਨਾ ਉਹ ਉਂਗਲ ਕੱਟ ਲੈਣੀ ਚਾਹੀਦੀ ਹੈ ਨਾ ਕਿ ਆਪਾਂ ਉਹਦਾ ਮਤਲਬ ਕਿ ਸਾਰੇ ਸਰੀਰ ਨੂੰ ਕੈਂਸਰ ਲਾ ਦਈਏ ਤਾਂ ਜੇ ਇੱਕ ਬੰਦਾ ਕਿਸੇ ਵੀ ਬਰਾਦਰੀ ਨੂੰ ਖਰਾਬੀ ਕਰਦਾ ਤਾਂ ਉਹਨੂੰ ਜੇ ਸਾਈਡ ਤੇ ਰੱਖਿਆ ਜਾਵੇ ਤਾਂ ਬਰਾਦਰੀ ਦਾ ਉਹਦੇ ਵਿੱਚ ਭਲਾ ਹੋ ਸਕਦਾ ਹੈ ਬਦੋ ਜੀ ਅਜ਼ਮੋਟਿਵ ਕਿਆ ਸੀਗਾ ਬਰਾਦਰੀ ਨੂੰ ਰਾਜਪਰੇ ਸਭ ਤੋਂ ਵੱਡੀ ਜਿਹੜੀ ਦੁੱਖ ਦੀ ਗੱਲ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਸਾਡੇ ਕੋਲ ਮੈਸੇਜ ਆਉਂਦੇ ਨੇ ਰਾਸ਼ਟਰੀ ਲੈਵਲ ਤੇ ਵੀ ਅੱਜ ਉੱਥੇ ਖੇਰੂ ਖੇਰੂ ਹੋਇਆ ਵੇ ਕੰਮ ਉੱਤੇ ਵੀ ਕੋਈ ਬਹੁਤ ਵੱਡੀ ਪ੍ਰਾਪਤੀ ਨਹੀਂ ਹੈ ਉਹ ਸਿਰਫ ਇੱਕ ਬੰਦੇ ਨੂੰ ਲੈ ਕੇ ਕਰੇ ਅਸੀਂ ਅੱਜ ਫਿਰ ਕਾਗੇ ਕਿ ਸਮਾ ਆਏਗਾ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਲਿਆਇਆ ਜਾਏ ਅੱਜ ਇਹ ਮੋਤੀਸ਼ ਕੁਮਾਰ ਜੇ ਤਕਵੀਸ਼ ਕੁਮਾਰ ਜੱਗਾ ਇੱਕ ਨਲਾਇਕ ਆਦਮੀ ਹੈ ਤਾਂ ਬਾਲਪੁਰ ਬਰਾਦਰੀ ਨੇ ਸਭ ਤੋਂ ਜ਼ਿਆਦਾ ਵੋਟਾਂ ਉਸ ਨੂੰ ਕਿਉਂ ਪਾ ਕੇ ਦੂਸਰੇ ਨੰਬਰ ਤੇ ਲਿਆ ਕੇ ਖੜਾ ਕੀਤਾ ਸੀ ਬਹੁਤ ਵਧੀਆ ਗੱਲ ਹੈ ਜੀ ਉਹ ਕਿਹੜੀ ਪਾਰਟੀ ਦਾ ਉਮੀਦਵਾਰ ਸੀਗਾ ਜੀ ਭਾਜਪਾ ਦੇ ਭਾਜਪਾ ਤੋਂ ਭਾਜਪਾ ਦੇ ਦੇ ਕੋ ਉਹਨਾਂ ਦੀ ਪਰਸਨਲ ਵੋਟ ਹੁੰਦੀ ਹੈ ਹਰ ਪਾਰਟੀ ਦੀ ਹੁੰਦੀ ਹੈ ਜਿਹੜੀ ਪਾਰਟੀ ਅਕਾਲੀ ਦਰ ਵੀ ਹੈ ਉਹਦੀ ਵੀ ਵੋਟ ਹੈ ਇਹ ਨਾ ਕਹੋਗੇ ਉਹ ਪਰਸਨ ਖੜਾ ਹੋਇਆ ਸੀਗਾ 17000 ਸੀਗੇ ਜੇ ਬਾਅਦ ਚ ਦੁਬਾਰਾ ਖੜਾ ਹੋਇਆ ਜੇ 32000 ਵੋਟ ਪਈ ਹੈ ਉਹ ਪਾਰਟੀ ਨੂੰ ਵੋਟ ਪਈ ਹੈ ਜੇ ਅੱਜ ਮੈਂ ਚੈਲੈਂਜ ਕਰਨਾ ਉਹ ਇਕੱਲਾ ਇੰਡੀਪੈਂਡੈਂਟ ਖੜਾ ਹੋ ਕੇ ਦਿਖਾ ਦੇ ਮੈਨੂੰ ਜਿੱਤ ਕੇ ਦਿਖਾ ਦੇ ਜੈਨੀ ਵੋਟ ਲੈ ਕੇ ਦਿਖਾ ਦੇਵੇ 17000 ਲੋਕਾਂ ਨੇ ਵੀ ਤਾਂ ਵਿਸ਼ਵਾਸ ਕੀਤਾ ਹੀ ਹੈ ਨਾ ਉਹਨਾਂ ਤੇ ਹਾਂ ਫਿਰ ਉਹਦੇ ਨਾਲ ਧੋਖਾ ਕੀਤਾ ਉਸ ਟਾਈਮ ਦੇਖੋ ਉਸ ਟਾਈਮ ਨਾਲ ਜਿਹਾ ਕੰਬੋਜ ਮੜਾ ਸਾਰੇ ਕਾਂਗਰਸੀ ਉਹਦੇ ਨਾਲ ਲੱਗੇ ਬੀਜੇਪੀ ਵਾਲੇ ਨਾਲ ਲੱਗੇ ਅਕਾਲੀ ਉਹਦੇ ਨਾਲ ਲੱਗੇ ਚਲੋ ਹਾਰ ਗਿਆ ਫਿਰ ਇੱਕ ਸਾਲ ਦਾ ਸਫਰ ਕਰਦਾ ਫੇ ਪਿਓ ਨੂੰ ਕੰਬੋਜ ਬਣਾ ਲਿਆ ਜਿਹਨੂੰ ਸਭ ਤੋਂ ਵੱਡਾ ਘਾੜਾ ਘੜਦਾ ਸੀਗਾ ਉਹ ਫੇਰ ਫੇਰ ਦੇਖੋ ਫੇਰ ਫੇਰ ਕਿੱਥੇ ਰਹਿ ਗਿਆ ਉਹ ਹੁਣ ਤੁਸੀਂ ਜਿਹਨੂੰ ਘਾੜਾ ਘੜਦਾ ਸੀ ਉਹ ਵੀ ਖੋਦੀ ਪੈਣ ਗਿਆ ਜਾ ਕੇ ਬਦਵਾਚੀ ਹੁਣ ਲਾਗੁਰਾ ਬ੍ਰਾਦਰ ਦੇ ਵਾਸਤੇ ਬਹਾਉਲਪੁਰ ਬ੍ਰਾਦਰ ਦੇ ਵਾਸਤੇ ਹੁਣ ਤੁਸੀਂ ਕੀ ਕਰ ਰਹੇ ਹੋ ਮੈਂ ਬਰਾਦਰੀ ਦੇ ਇੱਕ ਬੰਦੇ ਨੂੰ ਛੋੜ ਕੇ ਇਕੱਲੇ ਇਕੱਲੇ ਜੇ ਮੈਨੂੰ ਪਹਿਰਾ ਹੱਥ ਵੀ ਲਾਣੇ ਪੈਣਗੇ ਮੈਂ ਪਹਿਰਾ ਹੱਥ ਲਾਵਾਂਗਾ ਮਿੰਤਾ ਕਰਾਂਗਾ ਕਿ ਬਰਾਦਰੀ ਵਾਸ ਪਾਰਟੀ ਵਾਜ ਤੋਂ ਉੱਠ ਕੇ ਸਾਰੀ ਪਾਰਟੀਆਂ ਨੂੰ ਮਾਨਸਿਤ ਕਰ ਲਿਓ ਆਪਣਾ ਕਿਸੇ ਨੂੰ ਕੋਈ ਤਰਾਸ ਨਹੀਂ ਚੰਦ ਤੁਸੀਂ ਕਿਹਾ ਮੁਖੀ ਨਹੀਂ ਆਏ ਉਹਨਾਂ ਦਾ ਵੀ ਨਾਮ ਲੈ ਦੋ ਕਿਹੜੇ ਕਿਹੜੇ ਚੰਦਮੁਖੀ ਨਹੀਂ ਆਏ ਠੀਕ ਚਲੋ ਤੁਹਾਨੂੰ ਦੇਖੋ ਤੁਸੀਂ ਕੁਐਸਚਨ ਕੀਤਾ ਵੀ ਕਿਹੜੇ ਨਹੀਂ ਆਉ ਤੁਸੀਂ ਜੀ ਨੂੰ ਤੁਸੀਂ ਇਕੱਠਾ ਕਰ ਰਿਹਾ ਹਾਂ ਮੈਂ ਉਹੀ ਕਹਿ ਰਿਹਾ ਤੇ ਦੇਖੋ ਕੀ ਹੁੰਦਾ ਹੈ ਮਤਲਬ 55 75 ਨੇ ਹਜ ਤੱਕ ਨਹੀਂ ਹਰ ਬੰਦਾ ਪਹੁੰਚ ਸਕਦਾ ਠੀਕ ਹੈ ਦੇਖੋ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਅਸੀਂ ਹਰ ਬੰਦੇ ਕੋਲ ਅਪਰੋਚ ਕਰਾਂਗੇ ਉਹਨਾਂ ਦੇ ਨੰਬਰ ਚੱਲ ਜੀ ਫਾ ਇੱਕ ਵੰਨ ਛੱਡ ਗਿਆ ਤੁਸੀਂ ਹੁਣ ਤੁਸੀਂ ਹੁਣ ਮਤਲਬ ਇਹ ਕਹਿਣਾ ਚਾਹੁੰਦੇ ਹੋ ਵੀ ਅੱਜ ਜਿਹੜੇ 250 ਬੰਦੇ ਤੁਹਾਡੇ ਹਿਸਾਬ ਦੇ ਨਾਲ ਇਕੱਠੇ ਹੋਏ ਸੀਗੇ 250 ਬੰਦੇ ਨਹੀਂ ਸੀਗੇ ਇਹ ਇੱਕ ਉਹ ਕਰੀਬ ਸੀਗੀ ਜਿਹੜੇ ਕਿ ਹਰ ਆਪਣੇ ਬਾੜ ਦੇ ਵਿੱਚ ਸ਼ਹਿਰ ਦੇ ਵਿੱਚ ਆਪਣਾ ਰੁਤਬਾ ਰੱਖਦੇ ਨੇ ਮਤਲਬ ਇਹ ਪੂਰੇ ਰਾਜਪੁਰੇ ਦੇ ਵਿੱਚ ਜਗਦੀਸ਼ ਕੁਮਾਰ ਜੱਗੇ ਦਾ ਪ੍ਰਚਾਰ ਕਰਨਗੇ ਵੀ ਉਹ ਇੱਕ ਘਟਿਆ ਤੇ ਬਕਾਰ ਆ ਦੇਖੋ ਤੁਸੀਂ ਕਹਿ ਰਹੇ ਹੋ ਮੈਂ ਨਹੀਂ ਕਹਿ ਰਿਹਾ ਨਹੀਂ ਤੁਸੀਂ ਦੇਖੋ ਤੁਸੀਂ ਕਹਿ ਰਹੇ ਹੋ ਮੇਰੇ ਮੂੰਹੋਂ ਤੁਸੀਂ ਆਪਣੇ ਲਫ਼ਜ਼ ਨਾ ਬੁਲਵਾਓ ਨਹੀਂ ਨਹੀਂ ਦੇਖੋ ਤੁਸੀਂ ਕਹਿ ਰਹੇ ਹੋ ਘਟੇ ਆਪਣੇ ਲਫ਼ਜ਼ ਤੁਸੀਂ ਦੇਖੋ ਮੈਂ ਨਹੀਂ ਦੇਖੋ ਮੈਂ ਮੈਂ ਦੇਖੋ ਇਹ ਰਾਤਰੀ ਦੇ ਵਿੱਚ ਬਹੁਤ ਮਾਰੇ ਸੰਦੀਪ ਜੀ ਤੁਹਾਡੇ ਨਾਲ ਕੀ ਹੋਇਆ ਸੀਗਾ ਤੁਸੀਂ ਕੀ ਉਸ ਨੂੰ ਮਾਰਾ ਚੰਗਾ ਕਰਦੇ ਤੁਹਾਨੂੰ ਵੀ ਪਤਾ ਹੈ ਅੱਜ ਉਹ ਲਫਿਰ ਮੈਨੂੰ ਨਾ ਬੁਲਾਵੋ ਠੀਕ ਹੈ ਇਸ ਕਰਕੇ ਮੈਂ ਨਾ ਬਣਾਈ ਉਹਨਾਂ ਦਾ ਲੈ ਰਿਆ ਤੁਸੀਂ ਬੁਲਾਵਾਰਿਓ ਮੈਂ ਨਹੀਂ ਲਪੋ ਰਿਹਾ ਜਿੱਦਾਂ ਕਿ ਸਰਕਾਰ ਵੱਲੋਂ ਇੱਕ ਕੰਟਰੋਲਾ ਕੀਤਾ ਜਾ ਰਿਹਾ ਹੈ ਬੱਤੀ ਬਹੁਤ ਜ਼ਿਆਦਾ ਕਰੋ ਤੁਹਾਨੂੰ ਕਿਹਾ ਸੀਗਾ ਉੱਥੇ ਬਣਾਇਆ ਜਾ ਰਿਹਾ ਮਨਪੁਰੇ ਉਹਦੇ ਬਾਰੇ ਉਹ ਭਮੰ ਨਹੀਂ ਬਣਾਇਆ ਜਾ ਰਿਹਾ ਉਹ ਸੈਨਿਕ ਸਕੂਲ 10 ਏਕੜ ਦੇ ਵਿੱਚ ਖੋਲਿਆ ਜਾ ਰਿਹਾ ਜਿਹੜਾ ਉਹ ਸੈਨਿਕ ਸਕੂਲ ਖੁੱਲੇਗਾ ਉਹ ਭੈਣ ਨੀਨਾ ਮਿੱਤਲ ਦੀ ਬਹੁਤ ਵੱਡੀ ਪ੍ਰਾਪਤੀ ਹੈ ਕਿਉਂਕਿ ਉਹਨਾਂ ਨੇ ਇਹ ਕਹਿ ਸੀਗਾ ਕਿ ਸਾਡੇ ਰਾਜਪੁਰੇ ਦੇ ਹਲਕੇ ਦੇ ਵਿੱਚ ਇੱਕ ਸੈਨਿਕ ਸਕੂਲ ਹੋਏਗਾ ਤਾਂ ਉਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡੇ ਬੱਚਿਆਂ ਨੂੰ ਚਾਂਸ ਮਿਲੇਗਾ ਕਿ ਉਹ ਬਹੁਤ ਵੱਡੇ ਅਪੋਸਟਲ ਦੇ ਜਾ ਸਕਣ। ਅਗਲਾ ਜੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਜਿਹੜਾ ਸਮਾਜ ਨੂੰ ਇਕੱਠਾ ਕਰ ਰਹੇ ਹੋ। ਜਿਹੜੇ ਸਮਾਜ ਦੇ ਲੋਕੀ ਅੱਜਿੱਥੇ ਨਹੀਂ ਆ ਸਕੇ ਕਿਸੇ ਦਾ ਬਿਜ਼ਨਸ ਹੈ ਕੁਛ ਉਹਨਾਂ ਨੂੰ ਕਿਆ ਕਹਿਣਾ ਚਾਹੋਗੇ? ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਸਾਰੇ ਬੰਦੇ ਦੇਖੋ ਬਿਜ਼ਨਸਮੈਨ ਨੇ ਆਪਣੇ ਸਭ ਤੋਂ ਵੱਡੀ ਗੱਲ ਹੈ ਮੈਂ ਤੁਹਾਨੂੰ ਇੱਕ ਹੋਰ ਨਵੀਂ ਗੱਲ ਦੱਸਦਾ ਹਾਂ। ਜਦੋਂ ਪੈਨ ਨੀ ਨ ਮਿੱਤਲ ਨੇ ਤੇ ਅਜੇ ਮਿੱਤਲ ਜੀ ਨੇ ਮੈਨੂੰ ਐਮਐਲਏ ਕੋਆਰਡੀਨੇਟ ਬਣਾਇਆ ਮੈਂ ਕਿਹਾ ਬੈਨ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਪਰ ਇੱਕ ਮੈਂ ਤੁਹਾਨੂੰ ਇਹ ਗੱਲ ਕਹਾਂ ਤੇ ਤੁਸੀਂ ਅੱਜ ਤੋਂ ਬਾਅਦ ਕੀ ਸੋਚਦੇ ਹੋ ਵਧਵਾ ਜੀ ਹੁਣ ਤੁਹਾਡੀ ਬਰਾਦਰੀ ਦੇ ਲੋਕ ਸਾਡੇ ਕੋਲ ਇੱਥੇ ਰੋਜ਼ ਮੇਲਾ ਲਾਇਆ ਕਰਨਗੇ ਨਹੀਂ ਮੈਂ ਕਿਹਾ ਸਾਡੀ ਬਰਾਦਰੀ ਬਿਜ਼ਨਸਮੈਨ ਹੈ شریف ਹੈ ਨਾ ਲੜਦੀ ਹੈ ਨਾ ਝਗੜਦੀ ਹੈ ਉਹਨਾਂ ਨੂੰ ਕਿਹਾ ਹੈ ਮਤਲਬ ਸਵੇਰੇ ਤਿਆਰ ਹੋਣਾ ਆਪਣੇ ਬਿਜ਼ਨਸ ਚੱਲੇ ਜਾਣਾ ਬਿਜ਼ਨਸ ਸ਼ਾਂਤਮਈ ਕਰ ਉਸ ਤੋਂ ਬਾਅਦ ਅਸੀਂ ਘਰ ਚੱਲਣਾ ਕਿਆ ਹਜ਼ਾਰਾਂ ਦੇ ਵਿੱਚੋਂ ਪਤਾ ਨਹੀਂ ਕਿਸੇ ਦਾ ਕੋਈ ਲੜਾਈ ਝਗੜਾ ਹੋਣਾ ਹੈ ਤਾਂ ਤੁਹਾਡੇ ਕੋਲ ਆਣਾ ਨਹੀਂ ਤਾਂ ਅਸੀਂ ਨਹੀਂ ਆਣਾ ਇਸ ਕਰਕੇ ਜੁੜਿਆ ਜਦ ਤੁਸੀਂ ਜੁਆਇਨ ਕੀਤੇ ਸੀ ਮੈਂ ਤੁਹਾਨੂੰ ਇੱਕ ਸਵਾਲ ਪੁੱਛਿਆ ਸੀਗਾ ਕਿ ਜਗਦੀਸ਼ ਕੁਮਾਰ ਜੱਗਾ ਨੇ ਕੇ ਕੇ ਸਕੂਲ ਦੇ ਬਾਅਦ ਜੋ ਤੁਹਾਡੇ ਨਾਲ ਕੀਤਾ ਉਸ ਕਰਕੇ ਤਾਂ ਨਹੀਂ ਤੁਸੀਂ ਜੁਆਇਨ ਕੀਤਾ ਜਿਹੜਾ ਅੱਜ ਤੁਸੀਂ ਕਰ ਰਹੇ ਹੋ ਕਿ ਇਹ ਉਸੇ ਕਾਰਨ ਤਾਂ ਨਹੀਂ ਕਰ ਰਹੇ ਦੇਖੋ ਜੋ ਕੋਈ ਕੰਡੇ ਬੀਜੇਗਾ ਆਪਣੇ ਵਾਸਤੇ ਬੀਜੇਗਾ ਜੋ ਬੀਜੇਗਾ ਉਹ ਕੱਟੇਗਾ ਇਹ ਬਿਨੂ ਦਾ ਵਿਧਾਨ ਹੈ ਮੈਂ ਕੁਝ ਨਹੀਂ ਕਰ ਰਿਹਾ ਇਹ ਖੁਦ ਉਹਦੇ ਕਰਮ ਨੇ ਉਹ ਉਹਦੇ ਆ ਗਿਆ ਰਿਹਾ ਠੀਕ ਹੈ ਜੀ ਤੁਸੀਂ ਮੈਂ